ਹੂੰ।
ਕੀ ਹਾਲ ਵੋਟੀਏ?
ਸਤਿ ਸ਼੍ਰੀ ਅਕਾਲ ਆਂਟੀ।
ਪੁੱਤ ਭੁਜੀਆ ਕਿਉਂ ਲੁਕਾਣ ਡਈ ਆ? ਮੈਂ ਤੇ ਅੱਗੇ ਖਾ ਕੇ ਆਈ ਆ। ਆ ਰੋਜ਼ ਦਾ ਕਿਲੋ ਦਾ ਪੈਕਟ ਮੈਂ ਕੱਲੀ ਖਾ ਜਾਂਦੀ ਭੁਜੀਆ ਦਾ।
ਨਾ ਨਾ। ਹੈਂ, ਮੈਨੂੰ ਵੀ ਬੁਲਾ ਲਿਆ ਕਰੋ, ਦੋਵੇਂ ਰਲ ਕੇ ਖਾ ਲਿਆ ਕਰਾਂਗੇ।
ਆਹੋ, ਠੀਕ ਹੈ ਠੀਕ ਹੈ। ਹੋਰ ਹਾਂ, ਭੈਣ ਜੀ ਕਿੱਥੇ?
ਹਾਂਜੀ ਆਂਟੀ।
ਤੇਰੀ ਮੰਮੀ ਕਿੱਥੇ ਆ?
ਪਤਾ ਨਹੀਂ ਕਿੱਥੇ ਗਏ, ਕਹਿੰਦੇ ਮੈਂ ਆਨੀ ਥੋੜੀ ਦੇਰ ਤੱਕ, ਕੋਈ ਕੰਮ ਸੀਗਾ ਉਹਨਾਂ ਦੇ ਨਾਲ।
ਥੋੜੀ ਦੇਰ ਤੱਕ ਕਿਤੇ ਨਾਲ ਦੇ ਗਵੰਡੀਆਂ ਘਰ ਗਈ ਆ?
ਆਹੋ। ਨਾ ਨਾ ਨਾ, ਉਸ ਤੋਂ ਨਾਲ ਦਾ ਇੱਕ ਹੋਰ ਗਲੀ ਆਂਦੀ, ਉਹਨਾਂ ਦੇ ਘਰ ਗਏ ਆ।
ਹਾਏ ਹਾਏ, ਉਧਰ ਚਲੀ ਗਈ ਆ? ਨਹੀਂ, ਉਹ ਤਾਂ ਦੋਵੇਂ ਜਾਣੀਆਂ ਬਹਿੰਦੀਆਂ ਗੱਲਾਂ ਕਰਨ, ਤੇ ਉਹੋ ਜਿਹੀ ਪੁਸ਼ਪਿੰਦਰ ਕੌਰ ਤੇਰੀ ਸੱਸ ਜਿਹੜੀ ਲੱਗ ਪੰਦੀ ਗੱਲਾਂ ਕਰ।
ਹੂੰ, ਕਿਉਂ?
ਆ ਸੁਰਜੀਤ ਕੌਰ ਨੂੰ ਤਾਂ ਕੋਈ ਅਕਲ ਹੀ ਨਹੀਂ, ਬਸ ਉਹਦੇ ਘਰ ਵੜ ਗਈ। ਇੰਨਾ ਚੰਗਾ ਮੇਰੇ ਘਰੇ ਆ ਜਾ ਕਰੇ, ਉਹ ਜ਼ਿਆਦਾ ਚੰਗਾ ਹੁੰਦਾ। ਸੁਰਜੀਤ ਕੌਰ ਤਾਂ ਗੱਲ ਛੱਡਦੀ ਨਹੀਂ।
ਫੇਰ ਕੀ ਹੋਇਆ? ਚਲੋ ਕੋਈ ਨਹੀਂ, ਸਾਰੇ ਹੀ ਨਹੀਂ ਗੱਲ ਛੱਡਦੇ। ਵੈਸੇ ਵੀ ਹੁਣ ਵੇਖੋ ਵਿਹਲੇ ਤੇ ਹੁੰਦੇ ਆ, ਜੇ ਇੱਧਰ ਉੱਧਰ ਚੱਲ ਜਾਣਗੇ ਤੇ ਹਰਜੀ ਕੀ ਆ। ਤੁਸੀਂ ਦੱਸੋ ਕੀ ਕੰਮ ਸੀਗਾ ਤੁਹਾਨੂੰ ਮੰਮੀ ਨਾਲ?
ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਆਈ ਆ। ਮੈਂ ਕਿਹਾ ਚੱਲ ਮੈਂ ਬੈਠੀ ਸੀ, ਚੱਲ ਮੈਂ ਪੁਸ਼ਪਿੰਦਰ ਕੌਰ ਦੇ ਘਰੋਂ ਹੋ ਕੇ ਆਵਾਂ। ਪੁੱਤਰ ਵੇਲਾ ਅੱਜ ਕੱਲ ਸਮਾਂ ਕਿਸ ਤਰ੍ਹਾਂ ਦਾ ਚੱਲਣ ਡਿਆ।
ਆਹਾ। ਕਿਸ ਤਰ੍ਹਾਂ ਦਾ?
ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਆ, ਜਿਹੜੇ ਲੋਕੀ ਧਾਰੇ ਪੈਸੇ ਮੰਗਦੇ ਆ ਨਾ, ਮੈਨੂੰ ਤਾਂ ਉਹਨਾਂ ਤੋਂ ਇੰਨੀ ਨਫ਼ਰਤ ਆ, ਇੰਨੀ ਨਫ਼ਰਤ, ਮੈਂ ਤੈਨੂੰ ਕੀ ਦੱਸਾਂ।
Oh my God. ਹੈਂ, ਸਹੀ ਗੱਲ ਆਂਟੀ, ਵੈਸੇ ਉਧਾਰ ਮੰਗਣਾ ਚਾਹੀਦਾ ਵਾ?
ਹਾਂ, ਬੜੀ ਨਫ਼ਰਤ ਆ। ਨ- ਚੰਗਾ ਹੀ ਨੀ ਲੱਗਦਾ ਬੰਦਾ ਹੈ, ਬੰਦਾ ਕੀ ਧਾਰ ਮੰਗੇ।
ਹਾਂ। ਚੱਲ ਗੱਲ ਨਾ ਇੱਕ ਹੁੰਦੀ ਆ ਕਿ ਚੱਲ ਪੈਸੇ ਲਏ ਆ, ਥੋੜੀ ਦੇਰ ਬਾਅਦ ਕਈ ਵਾਰੀ ਕਿਸੇ ਨੂੰ ਜ਼ਿਆਦਾ ਹੀ ਲੋੜ ਪੈ ਜਾਂਦੀ, ਫਿਰ ਤੇ ਵਾਪਸ।
ਉਹ ਨਹੀਂ ਨਹੀਂ, ਉਹ ਲਾਹਨਤ ਆ ਜਿਹੜੇ ਪੈਸੇ ਧਾਰ ਮੰਗਦੇ ਆ। ਬੰਦੇ ਨੂੰ ਮੰਗਣਾ ਨੀ- ਬ- ਪਹਿਲੀ ਗੱਲ ਤਾਂ ਉਹਨਾਂ ਨੂੰ ਜਿਹੜੇ ਪੈਸੇ ਧਾਰ ਮੰਗਦੇ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਆ ਕਿ ਧਾਰੇ ਪੈਸੇ ਮੰਗਣ ਕਿਉਂ ਡਏ ਆ।
ਨਹੀਂ ਨਹੀਂ, ਪਰ ਆਂਟੀ ਕਈ ਵਾਰੀ ਕਿਸੇ ਦੀ ਮਜਬੂਰੀ ਵੀ ਹੋ ਜਾਂਦੀ ਆ, ਚੱਲ ਥੋੜੇ ਬਹੁਤੇ ਪੈਸੇ ਦੇ ਵੀ ਦੇਣ ਤੇ ਕੀ ਹਰਜ ਪੈ ਜਾਂਦਾ।
ਆਹੇ ਮਜਬੂਰੀ ਕਾਹਦੀ ਆ? ਆ ਜਿਹੜਾ ਪੈਸੇ ਧਾਰ ਮੰਗਦਾ, ਮੈਨੂੰ ਤਾਂ ਲੱਗਦਾ ਬੁੱਕ 'ਚ ਪਾਣੀ ਲੈ ਕੇ ਡੁੱਬ ਮਰ ਜਾਣਾ ਚਾਹੀਦਾ ਉਹਨਾਂ ਨੂੰ।
ਨਹੀਂ ਨਹੀਂ, ਇੱਕ ਤੇ ਲੋਕ ਉਸ ਤਰ੍ਹਾਂ ਦੇ ਹੁੰਦੇ ਨਾ ਜਿਹੜੇ ਉਧਾਰ ਪੈਸੇ ਲੈ ਲੈਂਦੇ, ਬਾਅਦ ਚੋਂ ਤੇ ਵਾਪਸ ਹੀ ਨਹੀਂ ਕਰਦੇ। ਜੇ ਕਿਸੇ ਨੇ ਅ, ਵੇਖ ਲਿਆ ਨਾ, ਮੂੰਹ ਪਰਾਂ ਕਰਕੇ ਲੰਘ ਜਾਂਦੇ। ਪਰ ਕਈ ਮਜਬੂਰ ਹੁੰਦੇ ਆ, ਚੱਲ ਵਿਚਾਰਿਆਂ ਨੂੰ ਦੇ ਵੀ ਦਈਏ ਤੇ ਵਾਪਸ ਵੀ ਕਰ ਦਿੰਦੇ ਆ, ਉਹ ਤੇ ਫਿਰ ਵੀ ਠੀਕ ਆ ਨਾ।
ਨਹੀਂ ਨਹੀਂ, ਇਹੋ ਜਿਹੀ ਕਾਹਦੀ ਮਜਬੂਰੀ ਜਿਹੜਾ ਅਗਲੇ ਨੂੰ ਜਾ ਕੇ ਅਗਲੇ ਦੇ ਘਰੋਂ ਪੈਸੇ ਧਾਰ ਮੰਗੋ। ਮੈਨੂੰ ਤਾਂ ਬੜੀ ਨਫ਼ਰਤ ਹੀ, ਮੈਨੂੰ ਤਾਂ ਓਨੀ ਨਾ ਗੰਢਿਆਂ ਤੋਂ ਨਫ਼ਰਤ ਨਹੀਂ, ਓਨੀ ਮੈਨੂੰ ਹਰੀਆਂ ਮਿਰਚਾਂ ਤੋਂ ਨਫ਼ਰਤ ਨਹੀਂ, ਓਨੀ ਮੈਨੂੰ ਆ ਕੀ ਗੋਲ ਗੱਪਿਆਂ ਤੋਂ ਨਫ਼ਰਤ ਨਹੀਂ, ਜਿੰਨੀ ਮੈਨੂੰ ਉਧਾਰ ਪੈਸੇ ਮੰਗਣ ਆ ਜਾਂਦੇ ਨਾ, ਉਹਨਾਂ ਤੋਂ ਨਫ਼ਰਤ ਹੈਗੀ ਹੈ।
ਮਤਲਬ ਕਿ ਫਿਰ ਤੇ ਆਂਟੀ ਤੁਹਾਡੇ ਅਸੂਲ ਬੜੇ ਵਧੀਆ ਵਾ।
ਲੈ, ਜਸਬੀਰ ਕੌਰ ਦੇ ਅਸੂਲ ਐਡੇ ਜ਼ਬਰਦਸਤ ਆ, ਕੋਈ ਹਿਸਾਬ ਨਹੀਂ।
ਮੈਨੂੰ ਤੇ ਪਤਾ ਹੀ ਨਹੀਂ, ਮੈਂ ਅੱਜ ਪਹਿਲੀ ਵਾਰੀ ਤੁਹਾਡੇ ਨਾਲ ਬੈਠੀ ਆ ਨਾ, ਤਾਂ ਮੈਨੂੰ ਪਤਾ ਲੱਗਾ ਤੁਸੀਂ ਤੇ ਬੜੇ ਵਧੀਆ ਅਸੂਲਾਂ ਦੇ ਜੇ। ਮਤਲਬ ਤੁਸੀਂ ਉਧਾਰ ਪੈਸੇ ਨਾ ਲੈਂਦੇ ਜੇ ਨਾ ਦਿੰਦੇ ਜੇ, ਤੁਹਾਨੂੰ ਸਖਤ ਨਫ਼ਰਤ ਆ ਉਹਨਾਂ ਲੋਕਾਂ ਤੋਂ।
ਪਤਾ ਕੀ ਆ, ਮੈਨੂੰ ਇੱਕ ਦਿਨ ਤੇਰੀ ਸੱਸ ਕਹਿਣ ਡਈ ਸੀ, ਹੁਣ ਮੈਂ ਆਪਣੀ ਤਾਰੀਫ ਆਪ ਕੀ ਕਰਨੀ ਆ।
ਅੱਛਾ, ਕੀ ਕਹਿੰਦੇ ਸੀ?
ਤੇਰੀ ਸੱਸ ਮੈਨੂੰ ਕਹਿਣ ਡਈ ਸੀ, ਅਹ, ਤੇਰੇ ਅਸੂਲਾਂ ਤੇ ਤੇ ਕਿਤਾਬ ਲਿਖਣੀ ਚਾਹੀਦੀ ਆ। ਤੇ ਮੈਂ ਹੁਣ ਰੋਜ਼ ਰਾਤ ਨੂੰ ਨਾ ਲਿਖਦੀ ਆ ਜਸਬੀਰ ਦੇ ਅਸੂਲ, ਹੈਨਾ, ਉਹਨਾਂ ਤੇ ਕਿਤਾਬ ਲਿਖਣ ਡਈ ਆ।
ਲੈ ਆਂਟੀ, ਚੰਗਾ ਸਗੋਂ ਤੁਸੀਂ ਲਿਖ ਲੈਂਦੇ ਜੇ, ਕੀ ਪਤਾ ਆਉਣ ਵਾਲੇ ਸਮੇਂ 'ਚ ਤੁਹਾਡੀ ਕਿਤਾਬ ਮਿਊਜ਼ੀਅਮ 'ਚ ਨਾ ਲੱਗ ਜਾਵੇ।
ਤੇਰੀ ਜ਼ਬਾਨ 'ਚ ਲੂਣ ਤੇ ਹਰੀਆਂ ਮਿਰਚਾਂ। ਉਹ
ਆਂਟੀ।
ਗਲਤ ਬੋਲਤਾ।
ਹਾਂ ਹਾਂ, ਮੈਂ ਲੱਗੀ ਸੀ ਇਹੋ ਹੀ ਕਹਿਣ ਕਿ ਮੇਰੇ ਕੋਲ ਲੱਗਦਾ ਗਲਤ ਬੋਲਿਆ ਗਿਆ। ਉਹ ਕੀ ਹੁੰਦਾ ਹੈ? ਦੇ ਅੱਛਾ ਅੱਛਾ, ਘਿਓ ਤੇ ਸ਼ੱਕਰ।
ਘਿਓ ਤੇ ਸ਼ੱਕਰ।
ਸ਼ੱਕਰ ਤਾਂ ਮਹਿੰਗੀ ਬੜੀ ਹੋ ਗਈ ਹੈ ਨਾ, ਤਦ ਕਰਕੇ।
ਕਹਾਵਤ ਹੀ ਬਣੀ ਆ, ਤੁਸੀਂ ਕਿਹੜਾ ਸੱਚੀ ਮੁੱਚੀ ਲਿਆ ਕੇ ਮੇਰੇ ਮੂੰਹ 'ਚ ਪਾਉਣ ਲੱਗੇ ਜੇ।
ਅੱਛਾ ਅੱਛਾ।
ਹਾਂਜੀ, ਜਾਣਾ ਕਿਤੇ? ਟਾਈਮ ਵੇਖਣ ਦੇ ਜੇ ਬਾਰ-ਬਾਰ।
ਹਾਂ, ਨਹੀਂ ਨਹੀਂ, ਬਸ ਮੈਂ ਤੈਨੂੰ ਅਸੂਲਾਂ ਦੀ ਗੱਲ ਦੱਸੀ ਸੀ।
ਸਹੀ ਗੱਲ ਆਂਟੀ, ਸੱਚੀ ਨਾ ਮੈਂ ਬੜੇ ਲੋਕ ਵੇਖੇ ਇੰਨਾ ਉਧਾਰ ਪੈਸਾ ਮੰਗਦੇ ਆ, ਦੁਕਾਨਾਂ ਦੇ ਬਾਹਰ ਹਜੇ ਲਿਖਿਆ ਹੁੰਦਾ ਉਧਾਰ ਬੰਦ, ਫਿਰ ਵੀ ਲੋਕੀ ਉਧਾਰ ਮੰਗੀ ਜਾਂਦੇ ਮੰਗੀ ਜਾਂਦੇ।
ਹਾਂ ਹਾਂ,
ਪਰ ਸੱਚੀ ਆਂਟੀ, ਤੁਹਾਡੇ ਵਰਗਾ ਨਹੀਂ ਮੈਂ ਕੋਈ ਵੇਖਿਆ ਜਿਹੜਾ ਉਧਾਰ ਲੈਣ ਤੋਂ ਤੇ
ਦੇਣ ਤੋਂ ਇੰਨੀ ਨਫ਼ਰਤ ਕਰਦਾ ਵਾ। ਸਹੀ ਗੱਲ, ਅੱਜ ਕੱਲ ਦੇ ਜ਼ਮਾਨੇ 'ਚ ਹੈ ਕੌਣ ਜਿਹੜਾ ਵੀ ਕੋਈ ਹੋਵੇ ਨਾ, ਲਾਗੇ ਖੜੇ ਹੋ ਜਾਓ, ਬਸ ਕਹੇਗਾ ਮੈਨੂੰ ਨਾ ਥੋੜੇ ਜਿਹੇ ਪੈਸੇ ਚਾਹੀਦੇ, ਮੇਰੀ ਮਜਬੂਰੀ ਆ, ਮੈਨੂੰ ਇੰਨੇ ਕੁ ਦੇ ਦਿਓ ਪੈਸੇ, ਮੈਂ ਤੈਨੂੰ ਕੱਲ ਹੀ ਵਾਪਸ ਕਰ ਦੇਵਾਂਗੀ।
ਆਹੋ, ਸਹੀ ਗੱਲ।
ਨਾ ਉਹਨਾਂ ਦਾ ਕੱਲ ਆਣਾ ਤੇ ਨਾ ਸਾਡੇ ਪੈਸੇ ਵਾਪਸ ਆਣੇ। ਇਹੋ ਹੀ ਗੱਲ ਹੈਗੀ ਨਾ। ਤੁਸੀਂ ਆਂਟੀ ਬੜੇ ਵਧੀਆ ਜੇ, ਜਿਹੜੇ ਕਿ ਇਹੋ ਜਿਹੀਆਂ ਚੀਜ਼ਾਂ ਤੋਂ ਨਫ਼ਰਤ ਕਰਦੇ।
ਤੇ ਫਿਰ
ਬਸ ਕਰ, ਗੱਲ ਕਰੀ ਜ। ਉਹ ਮੇਰੇ ਕਹਿਣ ਦਾ ਮਤਲਬ ਥੋੜਾ ਹੌਲੀ ਬੋਲ। ਆ ਮੇਰੀ ਪੋਤਰੀ ਨਾ ਕੰਨ ਤੇ ਚਪੇੜ ਮਾਰੀ ਸੀ, ਉਹ ਕੰਨ 'ਚ ਸਾਂ ਸਾਂ ਦੀ ਆਵਾਜ਼ ਆਂਡੀ। ਅੱਛਾ, ਤੇਰੀ ਮੰਮੀ ਨੇ ਕਦੋਂ ਕੁ ਆਉਣਾ? ਫੋਨ ਫਾਨ ਕਰਨਾ ਉਹਨੂੰ?
ਉਹਨਾਂ ਦਾ ਨਹੀਂ ਕੋਈ ਪਤਾ ਪੁਤਾ, ਉਹ ਆ- ਆ- ਜਾਂਦੇ ਆ ਤੇ ਸ਼ਾਮ ਰਾਤ ਪੈ ਜਾਂਦੀ ਆ, ਸਹੇਲੀਆਂ ਸੁਹੇਲੀਆਂ ਬੈਠੀਆਂ ਰਹਿੰਦੀਆਂ, ਗੱਪਾਂ ਗੁੱਪਾਂ ਮਾਰਦੀਆਂ। ਕਿਉਂ ਮੈਂ ਕਹਿਣੀ ਜੇ ਕੋਈ ਕੰਮ ਹੈਗਾ ਮੈਨੂੰ ਦੱਸੋ, ਉਹਨਾਂ ਦੇ ਸਾਰੇ ਕੰਮ ਤੇ ਮੈਨੂੰ ਪਤਾ ਹੁੰਦੇ, ਮੈਂ ਕਰ ਦਿੰਨੀ ਉਹਨਾਂ ਦਾ ਕੰਮ। ਦੱਸੋ ਕੀ ਕੰਮ ਆਂਟੀ? ਤੁਸੀਂ ਬਸ ਇੱਕ ਜ਼ਬਾਨ ਕਰੋ, ਮੈਂ ਤੁਹਾਡਾ ਕੰਮ ਉਸੇ ਵੇਲੇ ਕਰ ਦੇਣਾ। ਤੁਹਾਡੇ ਵਰਗੀ ਜਨਾਨੀ ਨਹੀਂ ਮੈਂ ਵੇਖੀ, ਮੰਮੀ ਦੀ ਸਹੇਲੀ ਤੁਹਾਡੇ ਵਰਗੀ ਬਹੁਤ ਵਧੀਆ।
ਇੱਕ ਜ਼ਬਾਨ ਨਾ ਕਹੋ, ਕਹੀਦਾ ਹੁੰਦਾ, ਕਹੀਦਾ ਹੁੰਦਾ ਇੱਕ ਜ਼ਬਾਨ ਚੋਂ ਗੱਲ ਕੱਢੋ, ਮੈਂ ਉਸ ਵੇਲੇ ਪੂਰੀ ਕਰ ਦਿੰਨੀ।
ਉਹੀ ਉਹੀ ਜੋ ਵੀ ਹੈ ਨਾ, ਤੁਸੀਂ ਸਮਝ ਗਏ ਨਾ। ਤੁਸੀਂ ਬਸ ਮੈਨੂੰ ਗੱਲ ਦੱਸੋ, ਮੈਂ ਮਿੰਟ ਤੋਂ ਪਹਿਲਾਂ ਪੂਰੀ ਕਰ ਦੇਣੀ ਹੈ, ਕਿਉਂਕਿ ਮੈਨੂੰ ਤੁਹਾਡੇ ਨਾਲ ਨਾ ਬਹਿ ਕੇ ਬੜਾ ਵਧੀਆ ਲੱਗਾ। ਤੇ ਮੈਂ ਮੰਮੀ ਨੂੰ ਹਮੇਸ਼ਾ ਕਹਿਣਾ, ਹੁਣ ਜਦੋਂ ਵੀ ਤੁਸੀਂ ਕਿਤੇ ਜਾਣਾ ਨਾ, ਜਸਵੀਰ ਆਂਟੀ ਦੇ ਘਰ ਜਾ ਕੇ ਬਹਿ ਜਾਇਆ ਕਰੋ, ਹੋਰ ਇੱਧਰ ਉੱਧਰ ਜਾਣ ਦੀ ਲੋੜ ਹੀ ਨਹੀਂ ਆ। ਇੰਨੇ ਵਧੀਆ ਆਂਟੀ ਹੈਗੇ ਨਾ, ਮੈਨੂੰ ਹੁਣ ਪਤਾ ਲੱਗ ਗਿਆ ਵਾ।
ਬਿਲਕੁਲ। ਇਹ
ਜਿਹੜਾ ਵੀ ਕੰਮ ਆ ਤੁਸੀਂ ਮੈਨੂੰ ਦੱਸੋ ਆਂਟੀ, ਮੈਂ ਵੇਖਿਓ ਮਿੰਟ ਤੋਂ ਪਹਿਲਾਂ ਪੂਰਾ ਕਰ ਦੇਣਾ। ਦੱਸੋ ਜਲਦੀ।
ਠੀਕ ਗੱਲ ਐਸ ਨਾ ਪੁੱਤ,
ਹਾਂਜੀ।
ਮੈਨੂੰ ਦੋ ਕੁ ਹਜ਼ਾਰ ਰੁਪਏ ਦੀ ਲੋੜ ਆ।
ਹੈਂ?
ਹਜ਼ਾਰ ਰੁਪਏ ਦੀ ਲੋੜ ਆ।
ਹੈਂ?
एकदम इन्होंने वक्त बदल दिया, जज्बात बदल दिए, जिंदगी बदल दी। एक।